ਇਹ ਪਿਆਲੀ ਦਿੱਤੀ ਦੀ ਅਸੀਂ ਦੋਵਾਂ ਪੈਣਾ ਨੇ ਪਿਆਲੀ ਦੋਵਾਂ ਪੈਣਾ ਦਿੱਤੀ ਇਹ ਆ ਮੁੰਡੇ ਨੂੰ ਅਸੀਂ ਪਰ ਆਪਣੇ ਭਰਾ ਵੱਡੇ ਨੂੰ ਇਹ ਉਹਦੇ ਮੁੰਡੇ ਇਹ ਦੋਏ ਇਹ ਮੁੰਡਿਆ ਨਾ ਕੀ ਕੀਤਾ ਇੱਕ ਕਨਾਲ ਖੋਲਹੀ ਤੱਕੇ ਨਾਲ ਇਹ ਮੁੰਡਿਆ ਨੇ ਤੰਨਾ ਨੇ ਤੇ ਇੱਕ ਕਨਾਲ ਰਹਿਣਤੀ ਉਹ ਆਦੇ ਪਈ ਅਸੀਂ ਦੋਏ ਵਾ ਲੈਣੀਆਂ ਆਂਦਾ ਦੇ ਦਿਓ ਸਾਨੂੰ ਪੂਆਣੇ ਦਿੱਤੇ ਦੇ ਦੇ ਦਿਓ ਨਹੀਂ ਦਿੰਦੇ ਮੁੰਡੇ ਪਿਆਲੀ ਨਹੀਂ ਦੇਣ ਦੇ ਦੇ ਤੱਕੇ ਨਾਲ ਸਾਡੀ ਕਹਿਣਾ ਨਹੀਂ ਸੁਣੀ ਕਹਿਣਾ ਨਹੀਂ ਸੁਣੀ ਹੁਣ ਮਰ ਗਏ ਹੁਣ ਜਾਣੇ ਉਹਦੇ ਨਿਕ ਨਿਕ ਰਹੀਏ ਨੇ ਸਾਡੇ ਲੋ ਜੋ ਕਰਨਾ ਹੁਣ ਕਰਨਾ ਹੀ ਕੀ ਕਰ ਸਕਨੇ ਅਸੀਂ ਮਾਰੇ ਬੰਦੇ ਅਸੀਂ ਕੱਖ ਨਹੀਂ ਕਰ ਸਕਦੇ ਸਾਡੇ ਕੋਲ ਕੱਖ ਨਹੀਂ ਹੋਣਾ ਨਹੀਂ ਕੁਝ ਨਹੀਂ ਕਰ ਸਕਦੇ ਇੱਕ ਮੇਰੀ ਭੈਣ ਦੀ ਕੁੜੀ ਐ ਇੱਕ ਜੁਵਾਈ ਐ ਉਹਦਾ ਵਿੱਚ ਹੰਦਾ ਹੱਥ ਹੈ ਵਿੱਚ ਇਹ ਮਾਰੇ ਨੇ ਤਾਂ ਹੁਣ ਮਾਰੇ ਨੇ ਜੀ ਉਹ ਨਹੀਂ ਮਾਰੇ ਨੇ ਉਹ ਨਹੀਂ ਮਾਰੇ ਨੇ ਬਾਕੀ ਨਿਆਣੇ ਕਿੱਥੇ ਜੜੇ ਹਾਏ ਜਿੰਨਾ ਦੀ ਲੜਾਈ ਹੋ ਬਾਕੀ ਉਹ ਇਹੋ ਹੀ ਬਿਚਾਰੇ ਉਹ ਤੇ ਹਸਪੀਟਲ ਸੁਟੇ ਨਾ ਮੁੰਡਾ ਵੱਡਾ ਉਹਦਾ ਵੱਡਾ ਮੁੰਡਾ ਹਸਪੀਟਲ ਉਹਨੂੰ ਵੀ ਵੱਡੇ ਦਾ ਨਾ ਉਹਨੂੰ ਵੀ ਵੱਡੇ ਦਾ ਭੈਣ ਦਾ ਮੁੰਡਾ ਇਹਦਾ ਉਹਦੇ ਨਾਲ ਦੋ ਮੁੰਡੇ ਹੋ ਰਹੇ ਬਸ ਇਹਨਾਂ ਆਂਦੇ ਈ ਟਾਲੇ ਇਹਨਾਂ ਦਿਖਿਆ ਹੀ ਨਹੀਂ ਕੱਖ ਵੀ ਨਾ ਤੇ ਉਹ ਕੁੱਤਰਾ ਕੀਤਾ ਹੁੰਦਾ ਮੁੰਡਿਆਂ ਦਾ ਵੀ ਜਿਹੜਾ ਕਰਨ ਦਾ ਕਧਨੀ ਹਾਏ ਲਿਖ ਲੋ ਉਹ ਇਹ ਦੇਖ ਲੋ ਪ੍ਰਾਜੇ ਕੀ ਬਣਾਣਾ ਗਰੀਬ ਦਾ ਨਾ ਨਾ ਆਣੇ ਰਹਿ ਜਣਦੇ ਅਸੀਂ ਕਿੱਥੇ ਜਾਣਾ ਹੈ ਹਾਂ ਕੀ ਕਰਾਂਗੇ ਕੀ ਮੰਗ ਕਰਦੇ ਪ੍ਰਸ਼ਾਸਨ ਹਾਏ ਅਸੀਂ ਕੀ ਕਰ ਸਕਨੇ ਅਸੀਂ ਕੀ ਕਰ ਸਕਨੇ ਪੁਏ ਦੇ ਵਿੱਚ ਕਤਨ ਦਾ ਸਾਹਨੇ ਆਇਆ ਕੀ ਕਰਨਾ ਚਾਹੁੰਦੇ ਕੀ ਹੈਗਾ ਸਾਰਾ ਮਸਲਾ ਸਰ ਥੋੜੇ ਦਿਨ ਪਹਿਲਾਂ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਜ਼ਮੀਨ ਦੇ ਬਵਾਦ ਨੂੰ ਲੈ ਕੇ ਜਿਹਨਾਂ ਦੀ ਸਹਿਮਤੀ ਹੋ ਗਈ ਇਹ ਵਾਪਸ ਆ ਗਈ ਸੀਗੇ ਅੱਜ ਫੇਰ ਇਹਨੇ ਆਪਣਾ ਤੇ ਜਮੀਨ ਦੇ ਵਿੱਚ ਜਮੀਨ ਬਾਂਦੀ ਕੋਸ਼ਿਸ਼ ਕੀਤੀ ਤੇ ਇੱਕ ਇੱਕ ਜਵਾਨ ਦੀ ਡੈਥ ਹੋ ਗਈ ਸੂਰਜ ਕੁਮਾਰ ਦੀ ਪਾਰਟੀ ਦੀ ਤੇ ਮੁਕੇ ਦੂਜੀ ਪਾਰਟੀ ਭਜੀ ਹੋਈ ਹੈ ਮੱਗਾ ਪਾਰਟੀ ਹੋਰ ਵੀ ਇੱਕ ਦੋ ਜਾਨੇ ਗਾਇਲ ਹੋਏ ਆ ਉਹ ਵੀ ਹਾਂ ਸੂਰਜ ਜੀ ਉਹਦੇ ਬਾਰੇ ਇੱਕ ਦੋ ਬਤੇ ਹੋਰ ਵੀ ਗਾਇਲ ਹੋਏ ਆ ਜਾ ਰਹੇ ਜੁਗਾਰ ਵੇਖੀ ਵੇਖ ਦਸਲੇ ਬਾਕੀ ਕਰੇ ਮੁਕੇ ਦੇ ਜਾ ਰਹੇ